ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ 'ਚ ਫੇਰ ਤੁਹਾਡਾ ਇੱਕ ਵਾਰ ਸਵਾਗਤ ਹੈ। ਅੱਜ ਤੁਹਾਨੂੰ ropar ਦੀ ਵਿਰਾਸਤੀ ਚੌਂਕੀ ਦਿਖਾਉਂਦੇ ਹਾਂ, ਜਿੱਥੇ ਸੰਧੀ ਹੋਈ ਸੀ ਸਰਕਾਰੇ ਖਾਲਸਾ maharajaranjitsingh ਦੀ ਅੰਗਰੇਜ਼ਾਂ ਨਾਲ। ਵਿਰਾਸਤੀ ਚੌਂਕੀ ਜੋ ਕਿ ਮੌਜੂਦਾ ਸਰਕਾਰ ਵੱਲੋਂ ਸਾਡੇ ਹਲਕਾ ਵਿਧਾਇਕ ਦਿਨੇਸ਼ ਚੱਢਾ ਜੀ ਦੇ ਉਪਰਾਲੇ ਸਦਕਾ ਇਹਨੂੰ ਦੁਬਾਰਾ ਕਬਜ਼ਾ ਇਹਦਾ ਪ੍ਰੋਪਰ ਲੈ ਕੇ ਲੋਕਾਂ ਦੇ ਦਰਸ਼ਨਾਂ ਲਈ ਖੋਲ੍ਹਿਆ ਗਿਆ ਤੇ ਕਾਫੀ ਲੇਟ ਹੋ ਗਿਆ ਇਸ ਜਗ੍ਹਾ ਤੇ ਮੈਂ ਆਉਣ ਲਈ। ਸੋ ਅੱਜ ਦੀ ਘੁਮੱਕੜੀ ਤੁਹਾਨੂੰ ਵਿਰਾਸਤੀ ਚੌਂਕੀ ਦਿਖਾਉਂਦੇ ਹਾਂ, ਬਣੇ ਰਹੋ ਮੇਰੇ ਨਾਲ। ਵਿਰਾਸਤੀ ਚੌਂਕੀ ਸਰਕਾਰੀ ਖਾਲਸਾ maharajaranjitsingh, ਰਸਤਾ ਇਹ ਜਾ ਰਿਹਾ ਜੀ, ਪੌੜੀਆਂ ਤੁਹਾਡੇ ਸਾਹਮਣੇ। ਕਾਫੀ ਚਹਿਲ ਪਹਿਲ ਹੈ, ਸੈਲਾਨੀ ਕਹਿ ਲਓ, ਲੋਕਲ ਲੋਕ ਇਸ ਇਤਿਹਾਸਕ ਸਥਾਨ ਨੂੰ ਦੇਖਣ ਲਈ ਪਹੁੰਚੇ ਹੋਏ ਆ ਤੇ ਆਪਾਂ ਵੱਧਦੇ ਹਾਂ ਅੱਗੇ। ਸਟੈਪਸ ਦੂਰ ਤੱਕ ਬਣੇ ਹੋਏ ਆ। ਇਹ ਲਓ ਜੀ, ਚੱਲ ਰਹੇ ਹੋ ਪੌੜੀਆਂ ਤੁਸੀਂ ਮੇਰੇ ਨਾਲ ਵਿਰਾਸਤੀ ਚੌਂਕੀ ਸਰਕਾਰੀ ਖਾਲਸਾ ਦੇ ਦਰਸ਼ਨ ਨਜ਼ਾਰੇ ਕਰਨ ਲਈ। ਦਰਿਆ satluj ਦੇ ਕਿਨਾਰੇ ropar ਤੋਂ ਨੂਰਪੁਰ ਬੇਦੀ ਮਾਰਗ ਤੇ ਇੱਕ ਨਵਾਂ ਪੁਆਇੰਟ, ਇਤਿਹਾਸਕ ਤੌਰ ਤੇ ਤਾਂ ਪੁਰਾਣਾ ਪੁਆਇੰਟ ਹੈ, ਪਰੰਤੂ ਇਹ ਅਣਗੌਲਿਆ ਹੋਇਆ ਹੋਇਆ ਸੀਗਾ। ਤੇ ਵਿਰਾਸਤੀ ਚੌਂਕੀ ਜਿਹੜੀ ਕਿ ਇਧਰ ਐਂਟਰੀ ਆਪਾਂ ਕਰ ਰਹੇ ਹਾਂ ropar ਜ਼ਿਲ੍ਹੇ ਚੋਂ, ਇਹਦੇ ਜ਼ਿਆਦਾ ਹੱਦ ਵਸਤ ਹੈ ਜਿਹੜੀ ਉਹ ਨਵਾਂ ਸ਼ਹਿਰ ਜ਼ਿਲ੍ਹੇ 'ਚ ਪੈ ਜਾਂਦਾ। ਤੇ ਉਹ ਸਾਰੀ ਕਾਰਵਾਈ ਜਿਹੜੀ ਮਾਲ ਵਿਭਾਗ ਦੀ ਕਰਵਾ ਕੇ ਇਹ ਲੋਕਾਂ ਦੇ ਦਰਸ਼ਨਾਂ ਲਈ ਸਟੈਪ ਬਣਾ ਕੇ ਖੋਲ੍ਹੀ ਗਈ ਹੈ ਤੇ ਅੱਜ ਆਪਾਂ ਇਹਦੇ ਦਰਸ਼ਨ ਨਜ਼ਾਰੇ ਤੁਹਾਨੂੰ ਕਰਾ ਰਹੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਉੱਪਰ। ਟਰੈਕ ਕਾਫੀ ਦੇਰ ਹੋ ਗਈ ਕੋਈ ਕੀਤਾ ਨਹੀਂ ਤੇ ਸਾਹ ਫੁੱਲ ਰਿਹਾ। ਹੁਣ ਸਟੈਪਸ ਤੋਂ ਬਾਅਦ ਸਿੰਪਲ ਕਹਿ ਲਓ ਰਸਤਾ ਆ ਗਿਆ। ਆਹ ਦੇਖੋ SML, ਸੈਂਕੜੇ ਗੱਡੀਆਂ ਸਵਰਾਜ ਮਾਜ਼ਦਾ ਦੀਆਂ। ਤੇ ਇੱਧਰ ਜਾ ਰਹੇ ਹਾਂ ਆਪਾਂ ਵਿਰਾਸਤੀ ਚੌਂਕੀ ਸਰਕਾਰੀ ਖਾਲਸਾ ਦੇ ਦਰਸ਼ਨ ਦਰਾਏ ਕਰਨ। ਬਹੁਤ ਹੀ ਇੱਕ ਇਤਿਹਾਸਕ ਪੁਆਇੰਟ ਹੈ ਇਹ, ਬਕਾਇਦਾ ਜਿੱਥੇ ਕਹਿ ਲਓ ਪਹਾੜੀ ਨਾਲ ਥੋੜ੍ਹੀ ਬਹੁਤੀ ਛੇੜਛਾੜ ਹੋਈ ਹੋਊਗੀ ਕੰਮ ਚਲਾਉਣ ਖਾਤਰ, ਤੇ ਪਲਾਂਟੇਸ਼ਨ ਜੰਗਲਾਤ ਵਿਭਾਗ ਵੱਲੋਂ ਕਰ ਦਿੱਤੀ ਗਈ ਹੈ। ਐਂਡ ਤੱਕ ਬਣੇ ਰਹੋ ਦੋਸਤੋ, ਬਹੁਤ ਹੀ ਇਤਿਹਾਸਕ ਸਥਾਨ ਹੈ ਇਹ ਵਿਰਾਸਤੀ ਚੌਂਕੀ। ਦੁਬਾਰਾ ਫੇਰ ਸਟੈਪਸ ਸ਼ੁਰੂ ਹੋ ਚੁੱਕੇ ਹੈ। ਲਓ ਜੀ, ਆਪਾਂ ਲਗਭਗ ਸਿਖਰ ਤੇ ਪਹੁੰਚਣ ਵਾਲੇ ਹਾਂ।
ਚੰਦ ਹੀ ਪਲਾਂ 'ਚ ਤੁਸੀਂ ਮੇਰੇ ਨਾਲ ਹੋਵੋਗੇ ਵਿਰਾਸਤੀ ਚੌਂਕੀ ਸਰਕਾਰ-ਏ-ਖਾਲਸਾ ਵਿਖੇ, ਬਹੁਤ ਹੀ ਇਤਿਹਾਸਕ ਸਥਾਨ ਖਾਲਸਾ ਪੰਥ ਦਾ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਪਹੁੰਚ ਚੁੱਕੇ ਹਾਂ ਦੋਸਤੋ, ਤੇ ਇੱਥੋਂ ਬਹੁਤ ਹੀ ਦੁਰਲਭ ਵਿਊ ਤੁਸੀਂ ਦੇਖ ਸਕਦੇ ਹੋ। ਥੱਲੇ satluj ਦਰਿਆ ਤੇ ਇੱਧਰ ਸਰਕਾਰ-ਏ-ਖਾਲਸਾ ਵਿਰਾਸਤੀ ਚੌਂਕੀ, ਸਾਰਾ ਇਤਿਹਾਸ ਦਰਸਾਉਂਦਾ ਹੋਇਆ ਇਹ ਬੋਰਡ। 11 ਅਪ੍ਰੈਲ 1801 ਵਿਸਾਖੀ ਵਾਲੇ ਦਿਨ ਤੋਂ ਲੈ ਕੇ 29 ਮਾਰਚ 1849 ਪੰਜਾਬ ਇੱਕ ਆਜ਼ਾਦ ਦੇਸ਼ ਸੀ, ਜਿਸ ਦੀ ਪਹਿਚਾਣ ਸਿੱਖ ਰਾਜ khalsaraj ਵਜੋਂ ਸੀ, ਜਿਸ ਦਾ ਰਾਜਾ ਪ੍ਰਧਾਨ ਮੰਤਰੀ maharajaranjitsingh ਸੀ। ਹਿੰਦੁਸਤਾਨ ਇਸ ਦੇਸ਼ ਪੰਜਾਬ ਦਾ ਗੁਆਂਢੀ ਦੇਸ਼ ਸੀ। 25 ਅਪ੍ਰੈਲ 1809 ਵਾਲੇ ਦਿਨ ਆਪਸੀ ਸਹਿਮਤੀ ਦੇ ਨਾਲ ਦੋਨਾਂ ਦੇਸ਼ਾਂ ਵੱਲੋਂ ਧਰਤੀ ਦੀਆਂ ਹੱਦਾਂ ਤੈਅ ਕੀਤੀਆਂ ਗਈਆਂ। ਇਸ ਸਥਾਨ ਉੱਤੇ ਜਿੱਥੇ ਆਪਾਂ ਖੜ੍ਹੇ ਹਾਂ, ਦੇਸ਼ ਪੰਜਾਬ ਦੀ ਹੱਦ ਸੀਗੀ। ਸੋ ਪੂਰੀ ਡਿਟੇਲ ਇੱਥੇ ਦਿੱਤੀ ਗਈ ਹੈ ਕਿ ਕਿੱਦਾਂ 1947 ਤੋਂ ਬਾਅਦ ਅੰਗਰੇਜ਼ ਚਲੇ ਗਏ, 53 ਸਾਲ ਤੱਕ ਇਸ ਸਥਾਨ ਦੀ ਕਿਸੇ ਨੇ ਸਾਰ ਨਹੀਂ ਲਈ। ਫਿਰ 2000 'ਚ Punjab Heritage and Education Foundation ਨਾਂ ਦੀ ਸੰਸਥਾ ਨੇ ਬੀੜਾ ਚੁੱਕਿਆ, ਜਿਸ ਦਾ ਫਿਰ 19 ਅਕਤੂਬਰ 2001 ਨੂੰ ਇਸ ਪਹਾੜੀ ਨੂੰ ਸਰਕਾਰ ਵੱਲੋਂ maharajaranjitsingh Heritage Hill Park ਆਸਰੋਂ ਦਾ ਦਰਜਾ ਮਿਲਿਆ ਤੇ ਉਕਤ ਸੰਸਥਾ ਦੇ ਯਤਨਾਂ ਸਦਕਾ 15 ਜੂਨ 2003 ਨੂੰ ਇਸ ਝੰਡੇ ਦਾ ਪੁਨਰ ਸਥਾਪਨ ਕੀਤਾ ਗਿਆ। ਤੇ ਫਿਰ ਹੁਣ 18 ਸਾਲ ਬਾਅਦ 2021 ਵਿੱਚ ਗੁਰਮਤਿ ਵਿਚਾਰ ਮੰਚ ਦੇ ਮੈਂਬਰਾਂ ਦੇ ਮੀਡੀਆ ਰਾਹੀਂ ਇਹਨੂੰ ਹਾਈਲਾਈਟ ਕੀਤਾ। ਦਸੰਬਰ 23 ਤੇ ਇਸ ਸਥਾਨ ਤੇ ਨਾਮ ਦੀ ਬੋਲ ਦੀ ਜਿਹੜੀ 8 ਏਕੜ ਦੀ ਜ਼ਮੀਨ ਸੀ, ਨਿਸ਼ਾਨਦੇਹੀ ਕਰਾ ਕੇ ਸ਼ੁਕਰਾਨੇ ਦੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਤੇ ਆਹ ਦੇਖੋ ਜੀ ਸਾਰਾ ਦ੍ਰਿਸ਼ ਵਿਰਾਸਤੀ ਚੌਂਕੀ ਸਰਕਾਰ-ਏ-ਖਾਲਸਾ ਦਾ ਮੇਰੇ ਨਾਲ ਦੇਖ ਰਹੇ ਹੋ ਤੁਸੀਂ। ਤੇ ਸੰਗਤ ਦੂਰੋਂ ਦੂਰੋਂ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਨ ਆਉਂਦੀ ਹੈ। ਤੇ ਇੱਥੋਂ ropar ਦਾ ਵਿਊ ਬੜਾ ਪਿਆਰਾ ਦਿਖਦਾ। ਤੇ ਇੱਧਰ ਅਕਾਲ ਸਹਾਇ ਸਰਕਾਰ ਖਾਲਸਾ ਦਾ ਝੰਡਾ ਬੁਲੰਦ ਕੀਤਾ ਗਿਆ। ਬਹੁਤ ਹੀ ਸ਼ਰਧਾ ਨਾਲ ਲੋਕ ਨਤਮਸਤਕ ਹੁੰਦੇ ਹੋਏ। ਤੇ ਇੱਧਰ ਸਾਹਮਣੇ satluj ਦਰਿਆ ਦਾ ਮਨਮੋਹਕ ਦ੍ਰਿਸ਼, ਰੂਪਨਗਰ ਸ਼ਹਿਰ ਦਾ ਮਨਮੋਹਕ ਦ੍ਰਿਸ਼। ਅਕਾਲ ਸਹਾਇ ਸਰਕਾਰ-ਏ-ਖਾਲਸਾ ਦਾ ਝੰਡਾ ਬੁਲੰਦ ਜੋ ਵਿਰਾਸਤੀ ਚੌਂਕੀ ਦੇ ਸਥਾਨ ਤੇ ਕੀਤਾ ਗਿਆ, ਤੁਸੀਂ ਦੇਖ ਰਹੇ ਹੋ ਮੇਰੇ ਨਾਲ। maharajaranjitsingh ਦੇ ਝੰਡੇ ਦਾ ਪ੍ਰਤੀਕ।
ਸੋ ਹੁਣ ਦੋਸਤੋ ਕਰਦੇ ਹਾਂ ਵਾਪਸੀ। ਅਗਰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। Thank you, ਮਿਹਰਬਾਨੀ।